ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਰਕਲ ਸਟਾਈਲ ਕਬੱਡੀ ਦੇ ਇੰਟਰਨੈਸ਼ਨਲ ਖਿਡਾਰੀ ਦੀਪ ਦਬੁਰਜੀ ਦੀ, ਜਿਨ੍ਹਾਂ ਨੂੰ ਗਰਾਊਂਡ ਦੇ ਵਿੱਚ ਐਕਸ਼ਨ ਬੁਆਏ ਤੇ ਐਕਸ਼ਨਾਂ ਵਾਲੀ ਮਸ਼ੀਨ ਦੇ ਨਾਵਾਂ ਨਾਲ ਜਾਣਿਆ ਜਾਂਦਾ ਹੈ। ਮਾਝੇ ਦਾ ਇਹ ਟੌਪ ਦਾ ਖਿਡਾਰੀ ਅੱਜ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਕਬੱਡੀ ਰਾਹੀਂ ਦੀਪ ਦਬੁਰਜੀ ਨੇ ਕੀ ਕੁਝ ਜਿੱਤਿਆ, ਕਿਹੜੀਆਂ ਚੀਜ਼ਾਂ ਨਾਲ ਇਹਨਾਂ ਦਾ ਸਨਮਾਨ ਹੋਇਆ, ਇਹਨਾਂ ਦੀ ਖੁਰਾਕ ਤੇ ਮਿਹਨਤ ਕਿਵੇਂ ਦੀ ਹੈ, ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਨੇ, ਇਹਨਾਂ ਦਾ ਵਿਆਹ ਹੋਇਆ ਹੈ ਜਾਂ ਨਹੀਂ, ਇਹਨਾਂ ਨੇ ਕੌਡੀ ਕਿਵੇਂ ਖੇਡਣੀ ਸ਼ੁਰੂ ਕੀਤੀ ਤੇ ਕਿਹੜੇ ਉਸਤਾਦ ਤੋਂ ਕੌਡੀ ਸਿੱਖੀ, ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਅੱਜ ਆਪਾਂ ਇਸ ਵੀਡੀਓ ਰਾਹੀਂ ਕਰਨ ਜਾ ਰਹੇ ਹਾਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਦੀਪ ਦਬੁਰਜੀ ਦੀ ਡੇਟ ਆਫ ਬਰਥ ਨੌਂ ਮਾਰਚ ਉੱਨੀ ਸੌ ਅਠਾਨਵੇਂ ਦੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਸਤਾਈ ਸਾਲ ਹੋ ਚੁੱਕੀ ਹੈ। ਦੀਪ ਦਬੁਰਜੀ ਦਾ ਵਿਆਹ ਹੋ ਚੁੱਕਿਆ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਦੀਪ ਦਾ ਜਨਮ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਪਿੰਡ ਦੋ ਬੁਰਜੀ ਦੇ ਵਿੱਚ ਹੋਇਆ। ਇਹਨਾਂ ਦਾ ਪਿੰਡ ਦਰਬਾਰ ਸਾਹਿਬ ਤੋਂ ਅੱਠ ਕਿਲੋਮੀਟਰ ਦੂਰ ਹੈ, ਜੋ ਕਿ ਹੁਣ ਸ਼ਹਿਰ ਦੀ ਤਰ੍ਹਾਂ ਹੋ ਚੁੱਕਾ ਹੈ। ਗੋਲਡਨ ਗੇਟ ਤਾਂ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਲ ਚੁੱਕਾ ਹੈ। ਜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਘਰ ਵਿੱਚ ਪਤਨੀ ਤੋਂ ਬਿਨਾਂ ਇਹਨਾਂ ਦੇ ਮਾਤਾ-ਪਿਤਾ ਰਹਿੰਦੇ ਨੇ। ਇਹਨਾਂ ਦਾ ਵੱਡਾ ਭਰਾ ਬਾਹਰਲੇ ਦੇਸ਼ ਦੇ ਵਿੱਚ ਆਪਣੀ ਘਰਵਾਲੀ ਨਾਲ ਰਹਿੰਦਾ ਹੈ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਲਖਵਿੰਦਰ ਸਿੰਘ, ਮਾਤਾ ਦਾ ਨਾਂ ਸੁਖਵੀਰ ਕੌਰ ਤੇ ਵੱਡੇ ਭਰਾ ਦਾ ਨਾਂ ਜੋਬਨਜੋਤ ਸਿੰਘ ਹੈ। ਦੀਪ ਦਬੁਰਜੀ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਜੋ ਕਿ ਸ਼ੁਰੂ ਤੋਂ ਹੀ ਆਪਣੀ ਜ਼ਮੀਨ ਠੇਕੇ ਤੇ ਦਿੰਦੇ ਰਹੇ। ਇਹਨਾਂ ਦੇ ਵੱਡੇ ਭਰਾ ਨੇ ਇਹਨਾਂ ਨੂੰ ਕਬੱਡੀ ਖੇਡਣ ਲਈ ਬਹੁਤ ਹੱਲਾਸ਼ੇਰੀ ਦਿੱਤੀ। ਉਹਨਾਂ ਕਿਹਾ ਕਿ ਤੂੰ ਹੋਰ ਕੁਝ ਨਹੀਂ ਕਰਨਾ, ਬਸ ਮਿਹਨਤ ਕਰ ਤੇ ਵਧੀਆ ਕੌਡੀ ਖੇਡ ਕੇ ਦਿਖਾ। ਇਸ ਤੋਂ ਬਿਨਾਂ ਇਹਨਾਂ ਦੇ ਮਾਮਾ ਜੀ ਨੇ ਵੀ ਦੀਪ ਦੀ ਕੌਡੀ ਖੇਡਣ ਵਿੱਚ ਫੁੱਲ ਸਪੋਰਟ ਕੀਤੀ। ਜੇ ਦੀਪ ਦਬੁਰਜੀ ਦੀ ਹਾਈਟ ਦੀ ਗੱਲ ਕਰੀਏ ਤਾਂ ਦੀਪ ਦੀ ਹਾਈਟ ਛੇ ਫੁੱਟ ਦੋ ਇੰਚ ਹੈ। ਇਹਨਾਂ ਦੇ ਸਰੀਰ ਦਾ ਵਜ਼ਨ ਇੱਕ ਕੁਇੰਟਲ ਦੇ ਆਸ-ਪਾਸ ਹੈ। ਦੀਪ ਦਬੁਰਜੀ ਨੂੰ ਰੇਡਰਾਂ ਵਿੱਚੋਂ ਸੁਖਮਨ ਚੋਲੇ ਵਾਲੇ ਦੀ ਖੇਡ ਪਸੰਦ ਸੀ ਤੇ ਜਾਫੀਆਂ ਵਿੱਚੋਂ ਇਹਨਾਂ ਨੂੰ ਯਾਦਾ ਸੁਰਖਪੁਰੀਆ ਪਲੇਅਰ ਪਸੰਦ ਹੈ। ਦੀਪ ਇੰਟਰਵਿਊ ਦੇ ਵਿੱਚ ਦੱਸਦਾ ਹੈ ਕਿ ਉਹ ਮਿਹਨਤ ਨਹੀਂ ਲਾਉਂਦਾ, ਸਗੋਂ ਗਰਾਊਂਡ ਦੇ ਵਿੱਚ ਹੀ ਤਿੰਨ ਚਾਰ ਘੰਟੇ ਕੌਡੀ ਖੇਡਦਾ ਹੈ। ਜਦੋਂ ਦੀਪ ਨਵਾਂ-ਨਵਾਂ ਖੇਡਣ ਲੱਗਿਆ ਸੀ ਤਾਂ ਇਹ ਆਪਣੇ ਪਿੰਡ ਦੇ ਨੇੜੇ ਪੈਂਦੇ ਪਿੰਡ ਰਾਮਪੁਰਾ ਦੀ ਗਰਾਊਂਡ ਦੇ ਵਿੱਚ ਮੁੰਡਿਆਂ ਨਾਲ ਖੇਡਿਆ ਕਰਦਾ ਸੀ। ਖੁਰਾਕ ਦੀ ਗੱਲ ਕਰੀਏ ਤਾਂ ਇਹ ਘਰ ਦੀ ਆਮ ਹੀ ਖੁਰਾਕ ਖਾਂਦੇ ਨੇ। ਜਦੋਂ ਇਹ ਮੈਚ ਤੇ ਜਾਂਦੇ ਨੇ ਤਾਂ ਇਹ ਆਪਣੇ ਨਾਲ ਡਾਈਟ ਲੈ ਕੇ ਨਹੀਂ ਜਾਂਦੇ, ਸਗੋਂ ਉੱਥੇ ਹੀ ਬਰਗਰ, ਕੁਲਚੇ ਵਗੈਰਾ ਖਾ ਲੈਂਦੇ ਨੇ, ਜਿਸ ਨੂੰ ਵੇਖ ਕੇ ਨਾਲ ਦੇ ਖਿਡਾਰੀ ਵੀ ਹੈਰਾਨ ਹੋ ਜਾਂਦੇ ਨੇ। ਹਾਲਾਂਕਿ ਅਜਿਹਾ ਕਰਨ ਨਾਲ ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਜਿੱਦਾਂ ਕਿ ਢਿੱਡ 'ਚ ਤੇਜ਼ਾਬ ਬਣਨਾ ਵਗੈਰਾ ਵਗੈਰਾ। ਇਸ ਕਰਕੇ ਨਵੇਂ ਖਿਡਾਰੀਆਂ ਲਈ ਉਹਨਾਂ ਦਾ ਸੁਨੇਹਾ ਇਹੀ ਹੈ ਕਿ ਖੁਰਾਕ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ ਹੈ ਤੇ ਮਿਹਨਤ ਵੀ ਕਰਨੀ ਚਾਹੀਦੀ ਹੈ। ਦੀਪ ਦਾ ਮੰਨਣਾ ਹੈ ਕਿ ਮਿਹਨਤ ਨਾਲ ਖਿਡਾਰੀ ਤਕੜਾ ਹੁੰਦਾ ਹੈ ਤੇ ਖੇਡਣ ਨਾਲ ਖਿਡਾਰੀ ਨੂੰ ਤਕਨੀਕ ਦਾ ਪਤਾ ਲੱਗਦਾ ਹੈ। ਹੁਣ ਜੇ ਗੱਲ ਕਰੀਏ ਦੀਪ ਦੇ ਕਬੱਡੀ ਖੇਡਣ ਦੀ ਸ਼ੁਰੂਆਤ ਬਾਰੇ ਤਾਂ ਇਹਨਾਂ ਨੇ ਛੋਟੇ ਹੁੰਦਿਆਂ ਸਾਲ ਦੋ ਹਜ਼ਾਰ ਦਸ ਦੇ ਵਿੱਚ ਵਰਲਡ ਕੱਪ ਵੇਖਿਆ, ਜਿਸ ਵਿੱਚ ਇਹਨਾਂ ਨੇ ਮੰਗੀ ਤੇ ਗੁਲਜ਼ਾਰੀ ਵਰਗੇ ਖਿਡਾਰੀਆਂ ਨੂੰ ਖੇਡਦੇ ਵੇਖਿਆ। ਫਿਰ ਸਕੂਲ ਦੇ ਵਿੱਚ ਵੀ ਉਹ ਕਬੱਡੀ ਖੇਡਦੇ ਰਹੇ।
ਫਿਰ ਉਹਨਾਂ ਦਾ ਇੱਕ ਦੋਸਤ ਨਵਜੋਤ ਉਹਨਾਂ ਨੂੰ ਨਾਲ ਦੇ ਪਿੰਡ ਭਗਤੇਪੁਰੇ ਦੀ ਗਰਾਊਂਡ ਦੇ ਵਿੱਚ ਲੈ ਗਿਆ, ਜਿੱਥੇ ਮੁੰਡੇ ਕਬੱਡੀ ਖੇਡਦੇ ਸੀ। ਫਿਰ ਜਦੋਂ ਦੋ ਵਜੇ ਸਕੂਲੋਂ ਛੁੱਟੀ ਹੋਣੀ ਤਾਂ ਛੁੱਟੀ ਤੋਂ ਬਾਅਦ ਦੀਪ ਨੇ ਸਭ ਤੋਂ ਪਹਿਲਾਂ ਗਰਾਊਂਡ ਦੇ ਵਿੱਚ ਪਹੁੰਚ ਜਾਣਾ। ਮਹੀਨਾ ਡੇਢ ਮਹੀਨਾ ਦੀਪ ਉੱਥੇ ਖੇਡਦਾ ਰਿਹਾ। ਉਸ ਤੋਂ ਬਾਅਦ ਉਹ ਆਪਣੇ ਉਸਤਾਦ ਹਰਮਨ ਰਾਮਪੁਰੀਆ ਕੋਲ ਰਾਮਪੁਰੇ ਜਾ ਕੇ ਖੇਡਣ ਲੱਗ ਪਿਆ। ਦੀਪ ਦੇ ਪਿੰਡ ਕੋਈ ਗਰਾਊਂਡ ਨਹੀਂ ਸੀ, ਜਿਸ ਕਰਕੇ ਉਹ ਆਪਣੇ ਨਾਲ ਦੇ ਪਿੰਡ ਰਾਮਪੁਰੇ ਜਾ ਕੇ ਆਪਣੇ ਉਸਤਾਦ ਕੋਲ ਮਿਹਨਤ ਕਰਦਾ ਰਿਹਾ। ਉਸਤਾਦ ਨੇ ਵੀ ਦੀਪ ਨੂੰ ਕੌਡੀ ਦੀ ਚੰਗੀ ਤਕਨੀਕ ਸਿਖਾਈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਦੀਪ ਜਾਫੀ ਸੀ, ਪਰ ਉਹਨਾਂ ਦੇ ਉਸਤਾਦ ਨੇ ਕਿਹਾ ਕਿ ਤੇਰੀ ਲੰਬਾਈ ਚੰਗੀ ਹੈ ਤੇ ਬਾਹਾਂ ਵੀ ਲੰਬੀਆਂ ਨੇ। ਉਸ ਤੋਂ ਬਾਅਦ ਦੀਪ ਰੇਡਰ ਬਣ ਗਿਆ। ਉਹਨਾਂ ਦਾ ਉਸਤਾਦ ਦੀਪ ਨੂੰ ਆਪਣੇ ਨਾਲ ਮੈਚਾਂ ਦੇ ਵਿੱਚ ਲਿਜਾਣ ਲੱਗ ਪਿਆ। ਜਦੋਂ ਕਦੇ ਮੌਕਾ ਮਿਲਣਾ ਤਾਂ ਦੀਪ ਨੇ ਕੌਡੀ ਪਾ ਦੇਣੀ, ਨਹੀਂ ਤਾਂ ਕਈ ਵਾਰ ਐਵੇਂ ਹੀ ਮੁੜ ਆਉਣਾ ਜਾਂ ਫਿਰ ਆਪਣੇ ਸਾਥੀ ਖਿਡਾਰੀਆਂ ਨੂੰ ਪਾਣੀ ਪਿਆਈ ਜਾਣਾ। ਇੱਕ ਵਾਰ ਦੀਪ ਦੇ ਉਸਤਾਦ ਨੂੰ ਕੋਈ ਮੁੰਡਾ ਆਪਣੀ ਟੀਮ ਨਾਲ ਯੂਪੀ ਲੈ ਗਿਆ। ਉੱਧਰ ਉਸਤਾਦ ਦੀਪ ਨੂੰ ਵੀ ਆਪਣੇ ਨਾਲ ਲੈ ਗਿਆ। ਉੱਥੇ ਉਹਨਾਂ ਤਿੰਨ ਮੈਚ ਖੇਡੇ। ਜਦੋਂ ਵਾਪਸ ਅੰਮ੍ਰਿਤਸਰ ਪਹੁੰਚੇ ਤਾਂ ਉਹਨਾਂ ਸਾਰੇ ਖਿਡਾਰੀਆਂ ਨੇ ਦੀਪ ਨੂੰ ਛੱਡ ਕੇ ਬਾਕੀ ਸਾਰੇ ਖਿਡਾਰੀਆਂ ਦੇ ਪੈਸੇ ਆਪਸ ਵਿੱਚ ਵੰਡ ਲਏ। ਜਦੋਂ ਉਸਤਾਦ ਨੇ ਕਿਹਾ ਕਿ ਦੀਪ ਵੀ ਤਾਂ ਨਾਲ ਖੇਡਿਆ, ਇਹਦਾ ਹਿੱਸਾ ਕਿੱਥੇ ਹੈ? ਅੱਗੋਂ ਉਸ ਮੁੰਡੇ ਨੇ ਜਵਾਬ ਦਿੱਤਾ ਕਿ ਇਹਨੂੰ ਤਾਂ ਤੂੰ ਲੈ ਕੇ ਆਇਆ ਸੀ, ਅਸੀਂ ਥੋੜ੍ਹਾ ਬੁਲਾਇਆ ਸੀ ਇਹਨੂੰ। ਤਾਂ ਫਿਰ ਉਦੋਂ ਦੀਪ ਦਾ ਦਿਲ ਬੜਾ ਦੁਖੀ ਹੋਇਆ ਸੀ। ਫਿਰ ਦੀਪ ਦਾ ਮਨ ਰੱਖਣ ਲਈ ਉਸਤਾਦ ਨੇ ਤੇ ਇੱਕ ਹੋਰ ਮੁੰਡੇ ਨੇ ਆਪਣੇ ਪੈਸਿਆਂ 'ਚੋਂ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ ਦੀਪ ਨੂੰ ਦੇ ਦਿੱਤੇ ਸੀ। ਸੋ ਇਹੋ ਜਿਹੀਆਂ ਘਟਨਾਵਾਂ ਵੀ ਦੀਪ ਨਾਲ ਵਾਪਰੀਆਂ। ਸੋ ਇੱਦਾਂ ਦੀਪ ਦਬੁਰਜੀ ਨੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਮਿਹਨਤ ਕਰਨੀ ਸ਼ੁਰੂ ਕੀਤੀ ਸੀ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿੱਧੇ ਓਪਨ ਮੈਚ ਖੇਡਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਪਿੰਡ ਰਾਮਪੁਰੇ ਦੀ ਟੀਮ ਤੋਂ ਓਪਨ ਖੇਡਣਾ ਸ਼ੁਰੂ ਕੀਤਾ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਰਾਣੀ ਬਲਾ ਦੇ ਮੈਚ ਵਿੱਚ ਇਹਨਾਂ ਨੇ ਸਤਾਰਾਂ ਕੌਡੀਆਂ ਪਾ ਕੇ ਪੰਦਰਾਂ ਨੰਬਰ ਲਏ। ਉੱਥੇ ਇਹਨਾਂ ਨੇ ਖੁਸ਼ੀ ਦੁੱਗਾ ਦੇ ਵਿਰੁੱਧ ਕੌਡੀਆਂ ਪਾਈਆਂ, ਐਕਸ਼ਨ ਵੀ ਕੀਤੇ। ਉੱਥੋਂ ਇਹਨਾਂ ਦਾ ਨਾਮ ਮਸ਼ਹੂਰ ਹੋਣਾ ਸ਼ੁਰੂ ਹੋ ਗਿਆ। ਇਸ ਮੈਚ ਤੋਂ ਪੰਦਰਾਂ ਦਿਨ ਬਾਅਦ ਦੀਪ ਦੇ ਸੱਟ ਲੱਗ ਗਈ ਤੇ ਉਹ ਸੱਤ ਅੱਠ ਮਹੀਨੇ ਘਰੇ ਹੀ ਬੈਠਾ ਰਿਹਾ। ਠੀਕ ਹੋਣ ਤੋਂ ਬਾਅਦ ਇਹਨਾਂ ਨੇ ਮਾਝੇ ਇਲਾਕੇ ਦੀ ਟੀਮ ਚੋਹਲਾ ਸਾਹਿਬ 'ਚ ਸੁਖਮਨ ਚੋਹਲਾ ਨਾਲ ਖੇਡਣਾ ਸ਼ੁਰੂ ਕੀਤਾ। ਘੱਟੋ ਘੱਟ ਇੱਕ ਸਾਲ ਉਹ ਇਹਨਾਂ ਨਾਲ ਸ਼ੋਅ ਮੈਚ ਖੇਡਦੇ ਰਹੇ। ਇਹਨਾਂ ਦਿਨਾਂ 'ਚ ਇੱਕ ਵਾਰ ਮੈਚ ਖੇਡਦਿਆਂ ਬਾਜੂ ਭਲਵਾਨ ਬੈਂਕੇ ਵਾਲੇ ਨੇ ਦੀਪ ਦੇ ਥੱਪੜ ਮਾਰਿਆ, ਜਿਸ ਤੋਂ ਬਾਅਦ ਦੀਪ ਡਰ ਗਿਆ ਸੀ। ਮੈਚ ਤੋਂ ਬਾਅਦ ਸੁਖਮਨ ਨੇ ਦੀਪ ਨੂੰ ਸਮਝਾਇਆ ਕਿ ਜੇ ਕੋਈ ਇੱਕ ਮਾਰੇ ਤਾਂ ਉਹਦੇ ਦੋ ਮਾਰਨੀਆਂ ਨੇ, ਡਰ ਕੇ ਨਹੀਂ, ਤਕੜੇ ਹੋ ਕੇ ਕੌਡੀ ਖੇਡਣੀ ਹੈ। ਚੋਹਲਾ ਸਾਹਿਬ ਦੀ ਟੀਮ ਤੋਂ ਬਾਅਦ ਦੀਪ ਮਾਝਾ ਖਾਲਸਾ ਘਰਿਆਲਾ ਦੀ ਟੀਮ ਵੱਲੋਂ ਖੇਡਿਆ। ਉਸ ਤੋਂ ਬਾਅਦ ਇਹ ਅਨੂਪ ਬੁੱਢੇ ਥੇ ਵਾਲੇ ਦੇ ਕਹਿਣ ਤੇ ਕਾਲੇ ਕੁਲੱਥ ਮੱਲੋ ਦੀ ਟੀਮ 'ਚ ਖੇਡਦੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਮਾਲਵਾ ਕਲੱਬ ਸਮਰਾਲੇ ਨਾਰਥ ਫੈਡਰੇਸ਼ਨ ਦੋ ਹਜ਼ਾਰ ਸਤਾਰਾਂ 'ਚ ਪੰਦਰਾਂ ਸੋਲਾਂ ਕੱਪ ਖੇਡੇ। ਫਿਰ ਦੀਪ ਰੁੜਕੇ ਦੀ ਟੀਮ 'ਚ ਕੌਡੀ ਖੇਡਿਆ। ਪਿੰਡਵਾਰ ਦੀ ਟੀਮ ਦੇ ਵਿੱਚ ਜਿਹੜਾ ਪਹਿਲਾਂ ਦੀਪ ਨੂੰ ਸੱਦ ਲੈਂਦਾ ਹੈ, ਇਹ ਉਸੇ ਨਾਲ ਪਿੰਡਵਾਰ ਮੈਚ ਖੇਡਦੇ ਨੇ। ਅੱਜ ਕੱਲ੍ਹ ਇਹ ਗੁਰਦਾਸ ਲਾਇਨਸ ਕਬੱਡੀ ਕਲੱਬ ਵੱਲੋਂ ਖੇਡਦੇ ਨੇ। ਸਾਲ ਦੋ ਹਜ਼ਾਰ ਉੱਨੀ ਵਿੱਚ ਦੀਪ ਨੂੰ ਸਭ ਤੋਂ ਪਹਿਲਾਂ ਦੁਬਈ ਦੀ ਧਰਤੀ 'ਤੇ ਖੇਡਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਫਿਰ ਇਹ ਨਿਊਜ਼ੀਲੈਂਡ ਖੇਡਣ ਗਏ। ਫਿਰ ਇਹਨਾਂ ਨੂੰ ਦੁਬਈ ਦੇ ਵਿੱਚ ਖੇਡਣ ਦਾ ਮੌਕਾ ਮਿਲਿਆ। ਦੁਬਈ ਤੋਂ ਬਾਅਦ ਇਹ ਪਾਕਿਸਤਾਨ ਵਰਲਡ ਕੱਪ ਖੇਡਣ ਗਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਯੂਰਪ, ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਦੇ ਵਿੱਚ ਵੀ ਕਬੱਡੀ ਖੇਡਣ ਦਾ ਮੌਕਾ ਮਿਲਿਆ। ਇਨਾਮਾਂ ਦੀ ਗੱਲ ਕਰੀਏ ਤਾਂ ਦੀਪ ਹੁਣ ਤੱਕ ਕਈ ਮੋਟਰਸਾਈਕਲ, ਟਰੈਕਟਰ, ਜੀਪਾਂ, ਕਾਰਾਂ, ਬੁਲਟ ਮੋਟਰਸਾਈਕਲ, ਕੈਂਠੇ, ਮੁੰਦਰੀਆਂ, ਗੋਲਡ ਮੈਡਲ, ਟਰੋਫੀਆਂ ਤੇ ਨਗਦ ਇਨਾਮ ਕਬੱਡੀ ਰਾਹੀਂ ਜਿੱਤ ਚੁੱਕਾ ਹੈ। ਇਹਨਾਂ ਨੂੰ ਸਭ ਤੋਂ ਪਹਿਲਾਂ ਸਨਮਾਨ ਦੇ ਵਿੱਚ ਮੋਟਰਸਾਈਕਲ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਪਹਿਲੀ ਗੱਡੀ ਸਕੋਰਪੀਓ ਗੱਡੀ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਪਹਿਲਾਂ ਜਦੋਂ ਵੀ ਦੀਪ ਨੇ ਆਪਣੇ ਬਾਪੂ ਨੂੰ ਆ ਕੇ ਦੱਸਣਾ ਕਿ ਮੈਂ ਬੈਸਟ ਆਇਆ, ਤਾਂ ਬਾਪੂ ਨੇ ਕਹਿਣਾ, ਤੂੰ ਕਿਵੇਂ ਬੈਸਟ ਆ ਗਿਆ? ਪਰ ਜਦੋਂ ਦੀਪ ਨੂੰ ਸਕੋਰਪੀਓ ਮਿਲੀ ਤਾਂ ਫਿਰ ਬਾਪੂ ਨੂੰ ਬਹੁਤ ਖੁਸ਼ੀ ਹੋਈ। ਪਹਿਲਾਂ ਦੀਪ ਦਾ ਬਾਪੂ ਉਹਨੂੰ ਬੈਸਟ ਆਉਣ ਤੇ ਹੱਲਾਸ਼ੇਰੀ ਤਾਂ ਨਹੀਂ ਦਿੰਦਾ ਸੀ ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਦੀਪ ਦੀ ਇਨਾਮ ਜਿੱਤਣ ਦੀ ਭੁੱਖ ਸ਼ਾਂਤ ਨਾ ਹੋ ਜਾਵੇ, ਉਹ ਕਿਧਰੇ ਵਿਗੜ ਨਾ ਜਾਵੇ। ਤੇ ਐਸੇ ਕਰਕੇ ਅੱਜ ਦੀਪ ਕਬੱਡੀ ਰਾਹੀਂ ਵਰਲਡ ਲੈਵਲ ਤੇ ਮਸ਼ਹੂਰ ਹੋ ਚੁੱਕਾ ਹੈ। ਇੱਕ ਵਾਰ ਕਿਸੇ ਪ੍ਰਮੋਟਰ ਨੇ ਪਹਿਲ ਦੇ ਆਧਾਰ ਤੇ ਦੀਪ ਨੂੰ ਅਮਰੀਕਾ ਖਿਡਾਉਣ ਦੀ ਗੱਲ ਕੀਤੀ। ਉਹਨਾਂ ਦਿਨਾਂ 'ਚ ਅਚਾਨਕ ਦੀਪ ਦੇ ਸੱਟ ਵੱਜ ਗਈ। ਦੀਪ ਨੇ ਪ੍ਰਮੋਟਰ ਨੂੰ ਫੋਨ ਕੀਤਾ, ਪਹਿਲਾਂ ਤਾਂ ਫੋਨ ਚੁੱਕਿਆ ਨਹੀਂ, ਜੇ ਚੁੱਕਿਆ ਤਾਂ ਪ੍ਰਮੋਟਰ ਨੇ ਅੱਗੋਂ ਕਿਹਾ ਕਿ ਪਹਿਲਾਂ ਸੈੱਟ ਹੋ ਜਾ, ਫੇਰ ਤੇਰੇ ਨਾਲ ਗੱਲ ਕਰਾਂਗੇ। ਮਤਲਬ ਜਦੋਂ ਤੱਕ ਖਿਡਾਰੀ ਦੀ ਉਂਗਲ ਖੜ੍ਹੀ ਹੈ, ਉਹ ਤਕੜਾ ਹੈ, ਤਾਂ ਉਦੋਂ ਤੱਕ ਉਹਨਾਂ ਦੀ ਪੁੱਛ ਹੁੰਦੀ ਹੈ। ਜੇ ਖਿਡਾਰੀ ਮਾੜਾ ਜਿਹਾ ਥੱਲੇ ਡਿੱਗ ਜੇ, ਮਤਲਬ ਖਿਡਾਰੀ ਦੇ ਸੱਟ ਵੱਜ ਜੇ ਜਾਂ ਉਹਦਾ ਪ੍ਰਦਰਸ਼ਨ ਖਰਾਬ ਹੋ ਜੇ, ਫੇਰ ਇਹ ਪ੍ਰਮੋਟਰ ਖਿਡਾਰੀ ਦੀ ਕੋਈ ਸਾਰ ਨਹੀਂ ਲੈਂਦੇ। ਸੋ ਇੱਦਾਂ ਦੀਪ ਇਹਨਾਂ ਸਾਰੇ ਹਾਲਾਤਾਂ ਦੇ ਵਿੱਚੋਂ ਲੰਘ ਚੁੱਕਾ ਹੈ। ਤੁਹਾਨੂੰ ਦੀਪ ਦਬੁਰਜੀ ਤੇ ਅੰਬੇ ਸੁਰ ਸਿੰਘ ਵਿੱਚੋਂ ਕਿਹੜਾ ਰੇਡਰ ਪਸੰਦ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।